ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗਰਮਿੰਦਰ ਸਿੰਘ ਬਰਾੜ ਕਣਕ ਦੀ ਫਸਲ ਦੇ ਵਿੱਚ ਹੁਣ ਸਭ ਤੋਂ ਮੇਨ ਜਿਹੜਾ ਕੰਸਰਨ ਆਪਣਾ ਇੱਕ ਤਾਂ ਰਹਿ ਜਾਂਦਾ ਗੁੱਲੀ ਡੰਡਾ ਜਾਂ ਹੋਰ ਨਦੀਨਾਂ ਦਾ ਕੰਟਰੋਲ ਇੱਕ ਹੁੰਦਾ ਕਿ ਫਸਲ ਦਾ ਫਟਾਰਾ ਫਸਲ ਦੀ ਗ੍ਰੋਥ ਵਧੀਆ ਹੋਵੇ ਤਾਂ ਕਿ ਇੰਨੀ ਦਿਨੀ ਜਦੋਂ ਫਸਲ ਫਟਾਰਾ ਕਰਦੀ ਆ ਤਾਂ ਜੇ ਉਹਦੇ ਵਿੱਚ ਕਿਸੇ ਕਿਸਮ ਦੀ ਤੱਤ ਦੀ ਘਾਟ ਆਉਂਦੀ ਤਾਂ ਮਗਰੋਂ ਆ ਕੇ ਜਦੋਂ ਸਿੱਟੇ ਕੱਢਣੇ ਆ ਜਦੋਂ ਫਸਲ ਨੇ ਪੱਕਣਾ ਤਾਂ ਉਹਦੇ ਵਿੱਚ ਦਾਣਿਆਂ ਦੀ ਗਿਣਤੀ ਘਟਣਾ ਦਾਣਿਆਂ ਦਾ ਭਾਰ ਘਟਣਾ ਜਿਹੜਾ ਅਲਟੀਮੇਟਲੀ ਜਿਹਦੇ ਨਾਲ ਜਿਹੜਾ ਜਾ ਕੇ ਝਾੜ ਘਟ ਜਾਂਦਾ ਸੋ ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਜੇ ਕੋਈ ਨਵੇਂ ਕਿਸਾਨ ਵੀ ਜੁੜੇ ਉਹਨਾਂ ਨੂੰ ਬੇਨਤੀ ਆ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਬਲੋ ਤਾਂ ਕਿ ਹਰ ਇੱਕ ਨਵੀਂ ਵੀਡੀਓ ਨਵੀਂ ਜਾਣਕਾਰੀ ਤੁਹਾਡੇ ਤੇ ਪਹੁੰਚਦੀ ਰਹੇ ਸੋ ਫਟਾਰੇ ਬਾਰੇ ਕਿਸਾਨ ਵੀਰੋ ਪਹਿਲਾਂ ਮੈਂ ਇੱਕ ਸਪਰੇ ਤੁਹਾਨੂੰ ਦੱਸੀ ਸੀਗੀ ਕਿ ਪਾਣੀ ਤੋਂ ਪਹਿਲਾਂ ਜੇ ਆਪਾਂ ਕਰਨੀ ਆ ਤਾਂ ਕੋਰ ਤੇ ਪਹਿਲੇ ਪਾਣੀ ਤੋਂ ਪਹਿਲਾਂ ਤਾਂ ਫਿਰ ਆਪਾਂ ਮੈਗਨੀਸ ਸਲਫੇਟ 30.5% ਜੀਚ 17% ਸਲਫਰ ਨਾਲ ਆਪਾਂ ਕਿਲੋ ਤੋਂ ਡੇਢ ਕਿਲੋ ਯੂਰੀਆ ਤੇ ਪਹਿਲੇ ਪਾਣੀ ਤੋਂ ਬਾਅਦ ਜਾਂ ਜਦੋਂ ਕਣਕ ਦੀ ਫਸਲ 30 35 ਦਿਨ ਤੇ ਹੋ ਗਈ ਹਜੇ ਪਾਣੀ ਆਪਣਾ ਨਹੀਂ ਲੱਗਿਆ ਜਾਂ ਖੇਤ ਦੇ ਵਿੱਚ ਪਹਿਲਾਂ ਗੱਲਬਾਹੀ ਸੀ ਜਾਂ ਆਪਾਂ ਹੋਰ ਕਿਸੇ ਤਰੀਕੇ ਦੇ ਨਾਲ ਬਿਨਾ ਵਾਣ ਬਣਾਏ ਤੋਂ ਹੈਪੀ ਸੀਡਰ ਦਾ ਜ਼ੀਰੋ ਡ੍ਰਿਲ ਜਾਂ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਕੀਤੀ ਪਾਣੀ ਆਪਣਾ ਲੇਟ ਹੋ ਰਿਹਾ ਫਿਰ ਵੀ ਤੁਸੀਂ 30 35 ਦਿਨ ਤੇ ਜਾ ਕੇ 38 ਦਿਨ ਤੇ ਪਹਿਲੀ ਸਪਰੇਅ ਜਿਹਦੇ ਵਿੱਚ ਜ਼ਿੰਕ ਸਲਫੇਟ 21% ਕਿਲੋ 7-800 ਗ੍ਰਾਮ ਤੋਂ 1 ਕਿਲੋ ਤੱਕ ਵਰਤ ਸਕਦੇ ਆ ਕਿਲੋ ਮੈਗਨੀਸ ਸਲਫੇਟ ਉਹੀ 30% ਵਾਲਾ ਪਲੱਸ ਕਿਲੋ ਡੇਡ ਕਿਲੋ ਯੂਰੀਆ ਨਾਲ ਅੱਧਾ ਕਿਲੋ ਕਲੀ ਭਿਉਂ ਕੇ ਉਹਦਾ ਪਾਣੀ ਸਵੇਰ ਨੂੰ ਨਤਰਿਆ ਹੋਇਆ ਫਿਲਟਰ ਕਰਕੇ ਸ਼ਾਮ ਨੂੰ ਕਲੀ ਭਿਉਂਦਣੀ ਅੱਧਾ ਕਿਲੋ 1 ਕਿੱਲੇ ਮਗਰ ਉਹਦੀ ਸਪਰੇ ਕਰਨੀ ਆ ਨਾਲ ਜਿਹੜੀ ਆਪਾਂ ਯੂਰੀਆ ਦੀ ਸਪਰੇ ਕਰਵਾਉਣੇ ਨਾਲ ਜਿਹੜੀ ਯੂਰੀਆ ਆਪਾਂ ਐਡ ਕਰਵਾਉਣੇ ਮੈਗਨੀਜ਼ ਦੇ ਨਾਲ ਵੀ ਜ਼ਿੰਕ ਨਾਲ ਵੀ ਜਿਵੇਂ ਆਪਾਂ ਝੋਨੇ ਵੇਲੇ ਜਿਹੜਾ ਹੈਗਾ ਲੋਹਾ ਤੱਤ ਪਲੱਸ ਜ਼ਿੰਕ ਪਲੱਸ ਯੂਰੀਆ ਪਲੱਸ ਕਲੀ ਦਾ ਪਾਣੀ ਕਰਵਾਈ ਸੀ ਜਦੋਂ ਆਪਾਂ ਕਿਲੋ ਡੇਡ ਕਿਲੋ ਯੂਰੀਆ ਨਾਲ ਪਾਉਨੇ ਆ ਨਾ ਤਾਂ ਜਿਹੜਾ ਤੱਤ ਆਪਾਂ ਨਾਲ ਪਾ ਰਹੇ ਆ ਮਾਈਕਰੋਨਿਊਟ੍ਰੀਐਂਟ ਜਾਂ ਜਿਹੜਾ ਮੈਗਨੀਜ਼ ਆ ਜਾਂ ਜ਼ਿੰਕ ਹੈ ਤਾਂ ਉਹਦੀ ਜਿਹੜੀ ਅਪਟੇਕ ਪੱਤਿਆਂ ਦੇ ਵਿੱਚ ਇਨਟੇਕ ਹੋਣੀ ਹੈ ਤੇ ਐਫੀਸ਼ੀਐਂਸੀ ਵਧਾਉਣੀ ਇਹ ਵਧਾਉਣ ਦਾ ਕੰਮ ਕਰਦੀ ਯੂਰੀਆ ਇਹਦੇ ਨਾਲ ਕੀ ਹੁੰਦਾ ਕਿ ਜੇ ਆਪਾਂ ਥੋੜੀ ਡੋਜ਼ ਵੀ ਘੱਟ ਪਾ ਲਈਏ ਨਾ ਮਾਈਕਰੋਨਿਊਟ੍ਰੀਐਂਟ ਦੇ ਨਾਲ ਆਪਾਂ ਕਿਲੋ ਡੇਢ ਕਿਲੋ ਯੂਰੀਆ ਵਰਦੇ ਆ ਉਹਦਾ ਰਿਜ਼ਲਟ ਵੀ ਤੁਹਾਨੂੰ ਸ਼ਾਨਦਾਰ ਮਿਲੂ ਕਿਸਾਨ ਵੀਰੋ ਤੁਸੀਂ ਕਰਕੇ ਦੇਖੋ ਜਿਹੜੇ ਕਿਸਾਨ ਵੀਰਾਂ ਨੇ ਕਰੀ ਹੈ ਦਿਨਾ ਦੇ ਵਿੱਚ ਹੀ ਜਿਹੜਾ ਹੈਗਾ ਕਣਕ ਦਾ ਫਟਾਰਾ ਇੰਨਾ ਵਧੀਆ ਹੁੰਦਾ ਕਿਉਂਕਿ ਤੱਤਾਂ ਦੀ ਮੇਨ ਤੌਰ ਤੇ ਮੈਗਨੀਜ਼ ਜਿੰਕ ਦੀ ਘਾਟ ਹੁੰਦੀ ਕਣਕ ਦੀ ਫਸਲ ਦੇ ਵਿੱਚ ਹੋਰ ਕਿਸੇ ਕਿਸਮ ਦੀ ਬਹੁਤੀ ਘਾਟ ਨਹੀਂ ਦੇਖਣ ਨੂੰ ਮਿਲਦੀ ਨਾਈਟ੍ਰੋਜਨ ਫਾਸਫੋਰਸ ਪੋਟਾਸ਼ ਆਪਾਂ ਦੇ ਦੇ ਦਿੰਨੇ ਆ ਸਲਫਰ ਵੀ ਆਪਾਂ ਦੇ ਦੇ ਦਿੰਨੇ ਆ ਇਹਨਾਂ ਦੇ ਵਿੱਚ ਵੀ ਮੈਗਨੀਜ਼ ਦੇ ਨਾਲ ਵੀ ਸਲਫਰ ਹੁੰਦਾ ਵਿੱਚ ਮੈਗਨੀ ਸਲਫੇਟ ਦੇ ਵਿੱਚ ਸਲਫੇਟ ਸਲਫਰ ਹੁੰਦਾ ਜਿੰਕ ਸਲਫੇਟ ਚ ਵੀ ਸਲਫੇਟ ਸਲਫਰ ਹੁੰਦਾ 21% ਨਾਲ ਤੁਹਾਨੂੰ ਸ਼ਾਨਦਾਰ ਨਤੀਜੇ ਮਿਲਣਗੇ 21% ਡਰਾਈ ਵੀ ਮਿਲਦੀ ਹੈ ਉਹ ਵੀ ਤੁਸੀਂ ਜਿਹੜਾ ਕਿਲੋ ਤੱਕ ਵਰਤ ਸਕਦੇ ਆ ਜੇ ਤੁਸੀਂ 33% ਵਰਤਨੀਆਂ ਉਹ 6-700 ਗ੍ਰਾਮ ਤੱਕ ਵਰ ਸਕਦੇ ਆ ਪਰ 21% ਹੀ ਵਰਤੋ ਬੈਸਟ ਹੈ ਜੇ ਆਪਣੇ ਕੋਲ ਹੈ ਨਹੀਂ ਫੇਰ ਆਪਾਂ ਹੋਰ ਕੋਈ ਵੀ ਜਿਹੜੀ ਫਾਰਮੂਲੇਸ਼ਨ ਜ਼ਿੰਕ ਦੀ ਵਰਤ ਸਕਦੇ ਆ ਪਰ ਇਹ ਸਪਰੇਆਂ ਹੁਣ ਤੁਸੀਂ ਫਟਾਰੇ ਦੇ ਦੌਰਾਨ ਕਿਸਾਨ ਵੀਰੋ ਦੋ ਸਪਰੇਆਂ ਘੱਟੋ-ਘੱਟ ਕਰਨੀਆਂ ਘੱਟ ਤੋਂ ਘੱਟ ਗਿਆ 5-6 ਦਿਨ ਦਾ ਪਾਸ ਸਕਦੇ ਆ ਵੱਧ ਤੋਂ ਵੱਧ ਜਿੰਨਾ ਤੁਸੀਂ ਮਤਲਬ ਜਦੋਂ ਵੀ ਤੁਹਾਨੂੰ ਜਿਹੜਾ ਠੀਕ ਲੱਗਦਾ ਸਪਰੇ ਕਰਨੀ ਤਾਂ ਉਦੋਂ ਕਰ ਸਕਦੇ ਆ ਆਪਾਂ ਫਸਲ ਦੇ ਗੋਭ ਚਾਉਣ ਤੋਂ ਪਹਿਲਾਂ-ਪਹਿਲਾਂ ਫਟਾਰੇ ਦੇ ਦੌਰਾਨ ਇਹ ਸਪਰੇਆਂ ਕਰ ਦੇਣੀਆਂ ਨੇ ਦੋ ਸਪਰੇਆਂ ਘੱਟੋ-ਘੱਟ ਮੈਗਨੀਸ ਸਲਫੇਟ ਪਲੱਸ ਯੂਰੀਆ ਆਪਾਂ ਪਾਣੀ ਤੋਂ ਪਹਿਲਾਂ ਵੀ ਕਰ ਸਕਦੇ ਆ ਜਾਂ ਪਹਿਲਾਂ ਨਹੀਂ ਕੀਤੀ ਜੇ ਮੈਗਨੀ ਦੀ ਘਾਟ ਆ ਗਈ ਤਾਂ ਫੇਰ ਆਪਾਂ ਨੂੰ ਉਹਨੂੰ ਰਿਕਵਰ ਕਰਨ ਵਾਸਤੇ 2-3 ਸਪਰੇਆਂ ਕਰਨੀਆਂ ਪੈਂਦੀਆਂ ਘੱਟੋ-ਘੱਟ ਨਾਲ ਤੁਸੀਂ ਜ਼ਿੰਕ ਜ਼ਰੂਰ ਪਾ ਲਓ ਨਾਲ ਯੂਰੀਆ ਜ਼ਰੂਰ ਪਾ ਰਹੋ ਨਾਲ ਕਲੀ ਦਾ ਪਾਣੀ ਵੀ ਲਾਜ਼ਮੀ ਆ ਜਿਹੜੇ ਨਤੀਜੇ ਤੁਹਾਨੂੰ ਮਿਲਣਗੇ ਸ਼ਾਨਦਾਰ ਨਤੀਜੇ ਹੋਣਗੇ ਤੇ ਜਿਸ ਤਰ੍ਹਾਂ ਝੋਨੇ ਦੇ ਵਿੱਚ ਕਿਸਾਨ ਵੀਰਾਂ ਨੇ ਇੰਨਾ ਸਸਤੀਆਂ ਸਪਰੇਆਂ ਦੇ ਨਾਲ ਜਿਹੜਾ ਝਾੜ ਵਧੀਆ ਲਿਆ ਮਹਿੰਗੀਆਂ ਇਨਪੁਟ ਪਾਉਣ ਤੋਂ ਬਚ ਕੇ ਕਿਉਂਕਿ ਮੇਨ ਆਪਣਾ ਇਹ ਵੀ ਇੱਕ ਖਰਚਾ ਬਣਾ ਵਧੇ ਤੇ ਜਿਹੜੀ ਸਪਰੇਅ ਤੇ ਆਪਣੀ ਖੇਚਲ ਹੋਣੀ ਹੈ ਕੋਈ ਕਿਸਾਨ ਵੀ ਸਪਰੇਅ ਕਰਨ ਤੋਂ ਚਲਦੇ ਕਿ ਜੀ ਯੂਰੀਆ ਨਾਲ ਮਿਕਸ ਕਰਕੇ ਤਤ ਥੱਲੇ ਸਿੱਟ ਦਈਏ ਉਹਦਾ ਆਪਾਂ ਨੂੰ ਬਹੁਤਾ ਬੈਨੀਫਿਟ ਨਹੀਂ ਹੁੰਦਾ ਫੇਰ ਆਪਾਂ ਐਂਡ ਤੇ ਕਹਿ ਦਿੰਨੇ ਆ ਜੀ ਫਸਲ ਵੀ ਵਧੀਆ ਦੇਖਣ ਨੂੰ ਲੱਗਦੀ ਸੀ ਝਾੜ ਪਤਾ ਨਹੀਂ ਕਿਉਂ ਨਹੀਂ ਘਟ ਗਿਆ ਉਹਦੇ ਵਿੱਚ ਝਾੜ ਹੀ ਕਿ ਫਸਲ ਆਪਾਂ ਹਰੀ ਜ਼ਰੂਰ ਰੱਖਦੇ ਪਰ ਜਿਹੜੇ ਤੱਤਾਂ ਦੀ ਘਾਟ ਆ ਰਹੀ ਹੁੰਦੀ ਹੈ ਮੈਗਨੀਜ਼ੀ ਦੀ ਜਿੰਕ ਦੀ ਉਹ ਆਪਾਂ ਸਪਰੇਆ ਨਹੀਂ ਕਰਦੇ ਸਪਰੇ ਦੇ ਨਾਲ ਬੈਸਟ ਰਿਜ਼ਲਟ ਕਿਸਾਨ ਵੀਰੋ ਮਿਲਨੇ ਆ ਘੱਟ ਖਰਚੇ ਦੇ ਵਿੱਚ ਤੇ ਨਤੀਜੇ ਤੁਹਾਨੂੰ 5-7 ਦਿਨ ਬਾਅਦ ਹੀ ਨਜ਼ਰ ਆ ਜਾਂਦੇ ਜਦੋਂ ਪਹਿਲੀ ਸਪਰੇ ਕੀਤੀ ਨਤੀਜੇ ਨਜ਼ਰ ਆਏ ਤਾਂ ਅਗਲੀ ਸਪਰੇ ਤੁਸੀਂ ਆਪਣੇ ਆਪ ਹੀ ਕਰ ਦੇਣੀ ਹੈ ਹੋਰ ਸਵਾਲ ਹੋਵੇ ਜ਼ਰੂਰ ਦੱਸਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ ਚੈਨਲ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਸ਼ੁਕਰੀਆ